ਇੱਧਰ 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 ਤੂੰ ਕਿੱਧਰ ਆ? ਕਿੱਧਰ ਮੈਂ ਮਾਰਾਂ ਤੇਰੇ ਹੈ? ਕੌਣ ਆ ਤੂੰ? ਇਹਨੇ ਕਿੱਥੋਂ ਲਿਆਂਦਾ? ਮੇਰੇ ਗੰਦੇ ਬੰਦੇ ਦਾ। ਇਹ ਫੌਜੀ ਆ, ਫੌਜੀ ਆ ਇਹ।
ਮੇਰੀ ਵੀਡੀਓ ਬਣਾ।
ਆ ਫੌਜੀ।
ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਇੱਕ ਫੌਜੀ ਕਿਸੇ ਹੋਰ ਕੁੜੀ ਨਾਲ ਸ਼ਹਿਰ ਦੇ ਵਿੱਚ ਫਿਰਦਾ ਹੁੰਦਾ ਹੈ ਤੇ ਮੌਕੇ ਦੇ ਉੱਤੇ ਹੀ ਫੌਜਣ ਹੈ ਜੋ ਆ ਜਾਂਦੀ ਹੈ ਅਤੇ ਫਿਰ ਉਸ ਦੀ ਕਿਵੇਂ ਛਿੱਤਰ ਪਰੇਡ ਹੁੰਦੀ ਹੈ, ਇਹ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।
ਆ ਜਾ ਇੱਧਰ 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 ਇੱਧਰ। ਤੂੰ ਕਿੱਧਰ ਆ? ਕਿੱਧਰ? ਮੈਂ ਮੈਂ ਕੀ ਪੁੱਛਦੀ ਆ? ਤੂੰ ਕਿੱਧਰ ਆ? ਆ ਕੌਣ ਹੈ ਜਨਾਨੀ ਹੈ? ਕੌਣ ਆ? ਕੌਣ ਹੈ ਜਨਾਨੀ? ਮੈਂ ਨਹੀਂ ਗਿਆ, ਮੈਂ ਨਹੀਂ ਪੁੱਛੀ ਜਾਂਦੀ ਆ। ਹੈਂ? ਕੌਣ ਆ ਤੂੰ? ਮੈਂ ਮਾਰਾਂ ਤੇਰੇ ਹੈ? ਕੌਣ ਆ ਤੂੰ? ਇਹਨੇ ਕਿੱਥੋਂ ਲਿਆਂਦਾ? ਕਿੱਥੋਂ ਲਿਆਂਦਾ ਤੈਨੂੰ?
ਛੱਡ ਦੇ ਭੈਣੇ, ਛੱਡ ਦੇ ਭੈਣੇ, ਛੱਡ ਦੇ। ਸੱਟ ਸੱਟ ਭੈਣੇ।
ਨਹੀਂ, ਮੇਰੇ ਕਾ ਮੇਰਾ ਕਸੂਰ ਆ। ਮੈਂ ਤਾਈਓ ਨਹੀਂ ਮਾਰ ਰਹੀ। ਸਾਰਾ ਕਸੂਰ ਤਾਂ ਮੇਰੇ ਗੰਦੇ ਬੰਦੇ ਦਾ। ਇਹ ਫੌਜੀ ਆ, ਫੌਜੀ ਆ ਇਹ।
ਮੇਰੀ ਵੀਡੀਓ ਬਣਾ।
ਆ ਫੌਜੀ ਆ, ਦੇਖ ਲਓ।
ਆ ਕੁੜੀ ਆਪਣੇ ਪਿੰਡ ਵਾਲੀ, ਉਹਦੀ ਫੌਜਣ ਦੀ।
ਹੈਂ? ਉਹ ਕੀ ਕੀਤਾ ਤੂੰ?
ਫੌਜਣ ਦੀ ਆ ਕੁੜੀ।
ਹੈਂ? ਇਹ ਕੀ ਕੀਤਾ? ਇਹ ਕੀ ਕੀਤਾ? ਮੈਂ ਕੀ ਪੁੱਛਣੀ ਆ? ਮੈਂ ਕੀ ਪੁੱਛਣੀ ਆ ਤੈਨੂੰ? ਘਰੇ ਕਿਉਂ ਚੱਲਾ ਹੈ? ਘਰੇ ਕਾਹਤੋਂ ਚੱਲਾ ਤੂੰ? ਕੀ ਕੀਤਾ ਹੈ? ਮੈਨੂੰ ਤਾਂ ਤੂੰ ਕਹਿੰਦਾ ਮੈਂ
ਗੱਲ ਕੀ ਹੋਈ ਵੱਡੇ ਭਾਈ?
ਘਰ ਵਾਲਾ ਵੀਰੇ ਗੱਲ ਕੀ ਕੁੜੀ ਦੇ ਘਰ ਵਾਲਾ।